ਦੀ ਨਕਾਲਤਾ ਵੈਗੁਰੂ ਦੀ ਫਤਿਹ ਅੱਜ ਪੰਜ ਛੇ ਸਾਰੇ ਹੀ ਸੰਤ ਮਹਾਰਾਜ ਜੀ ਜियां ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਜਨਮ ਦਿਹਾੜਾ ਮਨਾ ਰਹੇ ਸੀ ਤੇ ਉਸ ਸਤਗੁਰ ਦੇ ਅੱਗੇ ਕਿਸੇ ਦਾ ਜੋਰ ਨਹੀਂ ਚੱਲਦਾ ਕਿਸੇ ਦਾ ਕੋਈ ਹੱਕ ਨਹੀਂ ਚੱਲਦਾ ਬਾਬਾ ਬਲਵਿੰਦਰ ਸਿੰਘ ਨੇ ਰਾਤ 11:30 ਵਜੇ ਤੱਕ ਕੀਰਤਨ ਕੀਤਾ ਗੁਰਤੇਤਰ ਪੜਿਆ ਫਿਰ ਕਮਰੇ ਚ ਆ ਗਏ ਕਮਰੇ ਚ ਆ ਕੇ 12:00 ਵਜੇ ਆਪਣੀ ਕੁੰਡੀ ਲਾ ਲਈ ਸਵੇਰ 12:00 ਵਜੇ ਸੇਵਾਦਾਰ ਨੂੰ ਕਹਿੰਦੇ ਉੱਥੇ ਕੋ ਹੋਰ ਸੇਵਾਦਾਰ ਪਰਮਜੀਤ ਸਿੰਘ ਕਹਿੰਦੇ ਪਰਮਜੀਤ ਸਿੰਘ ਨੂੰ ਬੁਲਾ ਦਿਓ ਉਹਨਾਂ ਨੇ ਬੁਲਾ ਲਿਆ ਕਹਿੰਦੇ ਮੈਨੂੰ ਤਾਂ ਸਾਦੀ ਪ੍ਰੋਬਲਮ ਆ ਰਹੀ ਹੈ ਉਹਦੇ ਚੱਕ ਕੇ ਰਾਣਾ ਸਬ ਹਸਤਾਲਾ ਉੱਥੇ ਲੈ ਗਏ ਉਹਨਾਂ ਨੇ ਦੇਖਿਆ ਕਿ ਹੈ ਬੇਟਾ ਗੜਬੜ ਹੁੰਦੀ ਹੈ ਉਹ ਕਹਿੰਦੇ ਤੁਸੀਂ ਲੁਧਿਆਣੇ ਲੈ ਜਾਓ ਲੁਧਿਆਣੇ ਫੋਟੀ ਹਸਤਾਲ ਨੂੰ ਜਾ ਹੀ ਰਹੇ ਸੀ ਕਿ ਰਸਤੇ ਵਿੱਚ ਉਹ ਸੰਤ ਮਹਾਰਾਜ ਦੇ ਚਰਨਾਂ ਵਿੱਚ ਜਾਪਰਾ ਜੀ ਜਿਵੇਂ ਬਾਬਾ ਜੀ ਨੇ ਦੱਸਿਆ ਵੀ ਪਤਾ ਨਹੀਂ ਅਗਲੇ ਸਾਲ ਕੌਣ ਹੋਊਗਾ ਕੌਣ ਨਹੀਂ ਇਵੇਂ ਹੀ ਪਿਛਲੇ ਸਾਲ ਅਗਸਤ ਦੇ ਮਹੀਨੇ ਚ 11 12 ਮਹਾਪੁਰ ਚਲੇ ਗਏ ਸੀ ਹਜੇ ਭਾਦੋਂ ਦਾ ਮਹੀਨਾ ਚੜ੍ਹਦਾ ਅਗਸਤ ਆਉਂਦਾ ਹੈ ਬਹੁਤ ਭਾਰਾ ਹੁੰਦਾ ਤੇ ਬਹੁਤ ਸੰਗਤਾਂ ਚਲੀ ਜਾਂਦੀਆਂ ਨੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਇੱਕ ਸਮੇਂ ਨੂੰ ਅਜਾਈ ਨਾ ਬਚਾਓ ਬਾਤੇ ਬਾਤ ਸਿਮਰਨ ਪਾਠ ਸੇਵਾ ਕਰੋ ਤੇ ਗੁਰੂ ਸਾਹਿਬ ਨਾਲ ਜੁੜੋ ਜਿਨ੍ਹਾਂ ਨੇ ਅਮਰਤ ਨਹੀਂ ਛੱਕਿਆ ਉਹ ਅਮਰਤ ਛੱਕੇ ਗੁਰੂ ਵਾਲੇ ਬਣ ਤਾਂਗੇ ਸਤਗੁਰ ਸੰਦੋਂ ਅਸਾਂ ਜਦੋਂ ਪਹੁੰਚੇ ਜਾਈਏ ਹੁਣ ਤਾਂਗੇ ਆਪਾਂ ਨੂੰ ਉਹ ਆਪਣੇ ਬੱਚਿਆਂ ਨੂੰ ਆਪਣੇ ਬਾਲ ਸੰਭਾਲ ਲੈਣ ਸਾਨੂੰ ਬਾਹਰ ਜਾ ਕੇ ਰੋਲਣਾ ਪਵੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬਾਰ-ਬਾਰ ਇਹ ਹੀ ਬੇਨਤੀ ਕਰਦੇ ਆਂ ਬਾਬਾ ਜੀ ਵੀ ਬਲਬੀਰ ਸਿੰਘ ਇਹ ਹੀ ਬੇਨਤੀ ਕਰਦੇ ਆਂ ਭਾਈ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੋ ਹੋਰ ਵੀ ਕਈ ਸੰਗਤਾਂ ਪਿੱਛੇ ਛੇੜ ਗਿਆ ਪਿਛਲੇ ਸਾਲ ਗੰਡੂ ਵਾਲੇ ਬਾਬਾ ਜੀ ਛੱਡ ਗਏ ਸੀ ਐਸਾ ਲੋ ਜਿਹੜਾ ਕਾਕਾ ਜੀ ਨਾ ਤਰਨਜੀਤ ਸੀਗਾ ਜਿਹਨੂੰ ਤੰਨਾਏ ਦੀ ਜਾਈ ਤੰਨਾ ਕਹਿਣ ਲੱਗੇ ਸੀ ਉਹਨਾਂ ਨੇ ਵੀ ਛੇੜ ਚੜਤਾ ਇਸ ਕਰਕੇ ਸਤਿਗੁਰਾਂ ਨੇ ਜਿੰਨੀ ਜਿੰਨੀ ਸੇਵਾ ਦਿੱਤੋ ਲੈਣੀ ਹੈ ਉਹ ਲੈ ਲੈਣੀ ਆ ਇਹ ਮੌਕੇ ਨੰਗਵਾਓ ਸਮਾਂ ਬਰਬਾਦ ਨਾ ਕਰੋ ਪਾਠ ਕਰੋ ਅਤੇ ਵਿਚਰੀਆਂ ਰੂਹਾਂ ਦੇ ਵਾਸਤੇ ਅਰਦਾਸ ਕਰੋ ਕਿ ਸਤਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ ਤੇ ਸਾਡੀਆਂ ਭੁੱਲਾਂ ਵਖਜੋ ਤੇ ਸਾਨੂੰ ਆਪਣੇ ਚਰਨਾਂ ਨਾਲ